ਪੰਜਾਬ ਸਕੂਲ ਸਿੱਖਿਆ ਵਿਭਾਗ ਸਰੀਰਕ ਸਿੱਖਿਆ ਅਧਿਆਪਕਾਂ ਦੀ ਭਰਤੀ ਦੇ ਖਾਮੀਆਂ ਨੂੰ ਲੈ ਕੇ ਹਮੇਸ਼ਾ ਹੀ ਸੁਰਖੀਆਂ 'ਚ ਰਿਹਾ ਹੈ। ਜਿਵੇਂ ਹੀ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਗਜਟ 'ਚ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀ ਭਰਤੀ ਦਾ ਗਜਟ ਨੋਟੀਫਿਕੇਸ਼ਨ ਪ੍ਰਕਾਸ਼ਿਤ ਹੋਇਆ ਤਾਂ ਬੇਰੋਜ਼ਗਾਰ ਬੀਪੀਐਡ ਪਾਸ ਫਿਜ਼ੀਕਲ ਟੀਚਰ ਅਧਿਆਪਕਾਂ ਦਾ ਭਵਿੱਖ ਹਨੇਰੇ 'ਚ ਚਲਾ ਗਿਆ, ਜਿਸ ਦੇ ਰੋਸ ਵਜੋਂ ਸਿੱਖਿਆ ਯੂਨੀਅਨ ਸਥਾਨਕ ਹਾਲਗੇਟ ਅੰਮ੍ਰਿਤਸਰ ਵਿਖੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਸੌਰਵ ਰਾਏ, ਜਨਰਲ ਸਕੱਤਰ ਮੈਡਮ ਸ਼ਿਲਪਾ ਅਤੇ ਹੋਰ ਮੈਂਬਰ ਮੌਜੂਦ ਸਨ।
ਦੋ ਹਜ਼ਾਰ ਬਾਰਾਂ ਦੇ ਵਿੱਚ ਅ, ਜਿਹੜੀ ਸਾਡੀ ਹਾਈ ਕੋਰਟ ਹੈਗੀ ਸੀ, ਉਹਨਾਂ ਨੇ ਵੀ ਜਿਹੜਾ ਹੈਗਾ ਸੀ ਇਹ ਕੱਢਿਆ ਗਿਆ ਸੀਗਾ, ਨੋਟੀਫਿਕੇਸ਼ਨ ਕੱਢਿਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਇਹ ਕਬੂਲ ਕੀਤਾ ਸੀਗਾ ਕਿ ਜਿਹੜੇ ਇਹ ਦੋ ਹਜ਼ਾਰ ਜਿਹੜੀ ਪੀਟੀਆਈ ਦੀਆਂ ਪੋਸਟਾਂ ਆਈਆਂ, ਉਹਨਾਂ ਦੇ ਵਾਸਤੇ ਜਿਹੜੇ ਹੈਗੇ ਆ ਬੀਪੀਐਡ, ਐਮਪੀਐਡ ਵਾਲੇ ਵੀ ਬੱਚੇ ਲਾਇਕ ਹੋਣਗੇ। ਬਟ ਉਹਨਾਂ ਨੇ, ਪੰਜਾਬ ਸਰਕਾਰ ਨੇ ਜਿਹੜਾ ਹੈਗਾ ਵਾ ਹਾਈ ਕੋਰਟ ਦੀ ਵੀ ਗੱਲ ਨੂੰ ਨਾ ਮੰਨਦੇ ਹੋਏ ਕਿ ਆਪਣੀ ਹੀ ਮਨਮਰਜ਼ੀਆਂ ਕਰਦੇ ਹੋਏ ਨੋਟੀਫਿਕੇਸ਼ਨ ਕੱਢ ਦਿੱਤਾ ਤੇ ਆਪਣੇ ਕੁਝ ਬੰਦਿਆਂ ਨੂੰ ਜਿਹੜਾ ਹੈਗਾ ਵਾ ਫਾਇਦਾ ਦੇਣ ਲਈ ਕੀਤਾ ਗਿਆ।
ਅਧਿਆਪਕ ਸੜਕਾਂ ਤੇ ਬੈਠੇ ਰਹੇ ਜੇ, ਇਹ ਸਰਕਾਰ ਪੰਜਾਬ 'ਚ ਦਿੱਤੀ ਜੇ ਤੁਸੀਂ। ਮੈਂ ਇਸ ਦੀ ਕੜੀ ਨਿੰਦਿਆ ਕਰਦਾ ਵਾਂ ਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦਾ ਵਾਂ ਕਿ ਜਿਹੜੇ ਅੱਗੋਂ ਸਾਡੇ ਪ੍ਰੋਟੈਸਟ ਹੋਣਗੇ, ਪੂਰੇ ਪੰਜਾਬ 'ਚ ਹੋਣਗੇ, ਸੜਕਾਂ ਤੇ ਅਸੀਂ ਲੰਮੇ ਪੈ ਜਾਵਾਂਗੇ, ਪਰ ਇਹਨਾਂ ਨੇ ਅਧਿਆਪਕਾਂ ਨੂੰ ਇਨਸਾਫ ਦਵਾ ਕੇ ਰਵਾਂਗੇ।